ਅੱਜ ਪੰਜਾਬ ਬੰਦ ਦੀ ਕਾਲ, ਡਾਕਟਰ ਅੰਬੇਡਕਰ ਦਾ ਬੁੱਤ ਤੋੜਨ ਤੇ ਦਲਿਤ ਜਥੇਬੰਦੀਆਂ ਵਿੱਚ ਰੋਸ। ਅੰਮ੍ਰਿਤਸਰ ਵਿੱਚ ਬੀਤੇ ਦਿਨ ਇੱਕ ਨੌਜਵਾਨ ਨੇ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਨੌਜਵਾਨ ਬੁੱਤ ਨੂੰ ਹਾਰ ਪਾਉਣ ਲਈ ਲਗਾਈ ਪੌੜੀ ਤੇ ਚੜ੍ਹ ਗਿਆ। ਉਸਨੇ ਮੂਰਤੀ ਤੇ ਹਥੌੜੇ ਨਾਲ ਵਾਰ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਬੁੱਤ ਟੁੱਟ ਗਿਆ। ਉਸਨੇ ਚੌਵੀ ਸਕਿੰਟਾਂ ਵਿੱਚ ਅੱਠ ਵਾਰ ਹਮਲਾ ਕੀਤਾ। ਉਸਨੇ ਬੁੱਤ ਦੇ ਨੇੜੇ ਰੱਖੀ ਸੰਵਿਧਾਨ ਦੀ ਮੂਰਤੀ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਲੋਕਾਂ ਨੇ ਨੌਜਵਾਨ ਨੂੰ ਫੜ ਕੇ ਕੁੱਟਮਾਰ ਕੀਤੀ ਅਤੇ ਪੁਲਿਸ ਨੂੰ ਸੂਚਨਾ ਦਿੱਤੀ। ਇਹ ਘਟਨਾ ਥਾਣੇ ਤੋਂ ਕਰੀਬ ਇੱਕ ਸੌ ਪੰਜਾਹ ਮੀਟਰ ਦੀ ਦੂਰੀ ਤੇ ਹੈਰੀਟੇਜ ਸਟਰੀਟ ਤੇ ਵਾਪਰੀ। ਮੁਲਜ਼ਮ ਦੀ ਪਛਾਣ ਪ੍ਰਕਾਸ਼ ਵਾਸੀ ਧਰਮਕੋਟ, ਅੰਮ੍ਰਿਤਸਰ ਵਜੋਂ ਹੋਈ ਹੈ। ਉਹ ਵੀ ਦਲਿਤ ਭਾਈਚਾਰੇ ਤੋਂ ਆਉਂਦਾ ਹੈ। ਅੱਜ ਪੰਜਾਬ ਬੰਦ ਦਾ ਸੱਦਾ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਤੋਂ ਇਲਾਵਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਅਤੇ ਵਿਧਾਇਕ ਜੀਵਨਜੋਤ ਕੌਰ ਐਤਵਾਰ ਰਾਤ ਹੀ ਮੌਕੇ ਤੇ ਪਹੁੰਚ ਗਏ। ਧਾਲੀਵਾਲ ਨੇ ਕਿਹਾ ਕਿ ਉਹਨਾਂ ਨੇ ਪੁਲਿਸ ਕਮਿਸ਼ਨਰ ਨਾਲ ਗੱਲ ਕੀਤੀ ਹੈ, ਮਾਮਲੇ ਦੀ ਬਾਰੀਕੀ ਨਾਲ ਜਾਂਚ ਕੀਤੀ ਜਾਵੇਗੀ। ਦੂਜੇ ਪਾਸੇ ਸ੍ਰੀ ਰਾਮ ਸਥਿਤ ਮਹਾਂ ਸੰਨ੍ਹ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਪਵਨ ਦ੍ਰਾਵਿੜ ਨੇ ਅੱਜ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਹੈ। ਉਹਨਾਂ ਕਿਹਾ ਕਿ ਘਟਨਾ ਕਾਰਨ ਸਮੁੱਚੇ ਦਲਿਤ ਭਾਈਚਾਰੇ ਵਿੱਚ ਰੋਸ ਹੈ। ਇਸ ਦੌਰਾਨ ਹੈਰੀਟੇਜ ਸਟਰੀਟ ਤੇ ਲੋਕਾਂ ਦੀ ਕਾਫੀ ਸਰਗਰਮੀ ਰਹੀ। ਜਦੋਂ ਲੋਕਾਂ ਨੇ ਨੌਜਵਾਨ ਨੂੰ ਇਹ ਸਭ ਕਰਦੇ ਦੇਖਿਆ ਤਾਂ ਉਸ ਨੂੰ ਹੇਠਾਂ ਉਤਰਨ ਲਈ ਕਿਹਾ। ਪਹਿਲਾਂ ਤਾਂ ਉਸਨੇ ਕੁਝ ਦੇਰ ਲੋਕਾਂ ਨਾਲ ਬਹਿਸ ਕੀਤੀ ਅਤੇ ਹੇਠਾਂ ਉਤਰਨ ਤੋਂ ਇਨਕਾਰ ਕਰ ਦਿੱਤਾ, ਪਰ ਫਿਰ ਉਹ ਕਿਸੇ ਤਰ੍ਹਾਂ ਮੰਨ ਗਿਆ। ਉਸਨੇ ਉੱਪਰੋਂ ਹਥੌੜਾ ਸੁੱਟ ਦਿੱਤਾ। ਜਦੋਂ ਨੌਜਵਾਨ ਹੇਠਾਂ ਆਇਆ ਤਾਂ ਉਸ ਨੂੰ ਦੋ ਸੁਰੱਖਿਆ ਗਾਰਡਾਂ ਨੇ ਫੜ ਲਿਆ। ਇਸ ਘਟਨਾ ਦੇ ਬਾਅਦ ਸਾਰੇ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਕਈ ਜਥੇਬੰਦੀਆਂ ਨੇ ਪੰਜਾਬ ਬੰਦ ਦਾ ਐਲਾਨ ਵੀ ਕੀਤਾ। ਲੁਧਿਆਣਾ ਦੇ ਦਲਿਤ ਭਾਈਚਾਰਾ ਨਗਰ ਨਿਗਮ ਲੁਧਿਆਣਾ ਜੋ ਡੀ ਦੇ ਮੁਲਾਜ਼ਮਾਂ ਵੀ ਨੇ ਵੀ ਆਪਣੀ ਹਾਜ਼ਰੀ ਲਾ ਕੇ ਲੋਕਾਂ ਦੀਆਂ ਦੁਕਾਨਾਂ, ਰੇਹੜੀਆਂ, ਫੜੀਆਂ ਨੂੰ ਵੀ ਬੰਦ ਕਰਵਾਇਆ। ਇੱਥੇ ਤੱਕ ਕਿ ਇਸ ਮੌਕੇ ਤੇ ਵਿਸ਼ਾਲ ਸਬਜ਼ੀ ਮੰਡੀ ਨੂੰ ਵੀ ਬੰਦ ਕਰਾ ਕੇ ਨਾਲੇ ਲਾ ਕੇ ਰਵਾਨਾ ਹੋਏ। ਇਹ ਸਾਰਾ ਕੁਝ ਪੁਲਿਸ ਦੀ ਮੌਜੂਦਗੀ ਵਿੱਚ ਹੋਇਆ ਤਾਂ ਕਿ ਕੋਈ ਸ਼ਰਾਰਤੀ ਵਿਅਕਤੀ ਸ਼ਰਾਰਤ ਨਾ ਕਰ ਸਕੀਏ। ਸਮੂਹਿਕ ਭਾਈਚਾਰੇ ਵੱਲੋਂ ਲੁਧਿਆਣੇ ਦਾ ਤਹਿ ਦਿਲੋਂ ਸਮਰਥਨ ਮਿਲਿਆ। ਲੁਧਿਆਣਾ ਤੋਂ Tehelka TV ਲਈ ਕੁਲਵਿੰਦਰ ਸਿੰਘ ਸਲੇਮ ਤਾਵਰੀ ਦੇ ਨਾਲ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਸਰਕਾਰ ਕੁਝ ਨਹੀਂ ਕਰ ਰਹੀ। ਬਹੁਤ ਜ਼ਿਆਦਾ ਮੰਦਭਾਗੀ ਘਟਨਾ ਆ ਜਿਹੜੀ ਕਿ ਇੰਨੇ ਸਾਲਾਂ ਵਿੱਚ ਕਦੀ ਨਹੀਂ ਹੋਈ। ਇਹ ਇਸ ਦੇ ਵਿੱਚ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਆ। ਇਹ ਬਹੁਤ ਮਾੜੀ ਸਖਤ ਘਟਨਾ ਆ। ਇਸ ਦਾ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਆ।
ਤਾਂ ਕਿ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਸਕੇ, ਕਿਉਂਕਿ ਸੀਬੀਆਈ ਜਾਂਚ ਇੱਕ ਨਿਸ਼ਪਕਸ਼ ਜਾਂਚ ਹੋਏ।
ਸਾਡੇ ਵਿੱਚ ਡਾਕਟਰ ਰਾਮ ਚਾਵਲਾ ਜੀ ਵੀ ਜੁੜ ਚੁੱਕੇ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਛੱਬੀ ਜਨਵਰੀ ਦੇ ਵਿੱਚ ਜਿਹੜੀ ਅਪਮਾਨਿਤ ਘਟਨਾ ਘਟੀ ਹੈ, ਕੀ ਕਹੋਗੇ?
ਇਹ ਦੇਸ਼ ਵਾਸਤੇ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਦੀ ਜਿੰਨੀ ਨਿੰਦਾ ਕੀਤੀ ਜਾਏ ਉਨੀ ਘੱਟ। ਇਹ ਸੰਵਿਧਾਨ ਤੇ ਅਟੈਕ ਕੀਤਾ ਗਿਆ। ਅੱਜ ਦੀ ਜਿਹੜੀ ਇਹ ਸਰਕਾਰ ਨਿਕੰਮੀ ਸਰਕਾਰ ਹੈ, ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਵੀ ਕੁਝ ਗਜ ਤੇ ਕੁਝ ਗਜ਼ਾਂ ਤੇ ਪੁਲਿਸ ਦਾ ਥਾਣਾ ਵੀ ਹੈ, ਜਿਹੜਾ ਸਭ ਤੋਂ ਪੁਰਾਣਾ ਥਾਣਾ ਅੰਮ੍ਰਿਤਸਰ ਦਾ ਮੰਨਿਆ ਜਾਂਦਾ ਹੈ। ਉਹਦੇ ਪ੍ਰਮਿਸਿਸ ਦੇ ਅੰਦਰ ਐਡੀ ਵੱਡੀ ਘਟਨਾ ਘਟੀ ਜਾਂਦੀ ਹੈ।
ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇਹ ਪੂਰੇ ਦੇਸ਼ ਦੇ ਵਿੱਚ ਜਿਹੜੀ ਆ ਆਪਾਂ ਇਹ ਅੰਦੋਲਨ ਕਰਦੇ ਆ, ਕਿਉਂਕਿ ਜੋ ਛੱਬੀ ਜਨਵਰੀ ਵਾਲੇ ਦਿਨ ਘਟਨਾ ਹੋਈ, ਬੜੀ ਮੰਦਭਾਗੀ ਘਟਨਾ, ਬਹੁਤ ਨਿੰਦਾਯੋਗ ਆ, ਕਿਉਂਕਿ ਜਿਹੜੇ ਸੰਵਿਧਾਨ ਰਚੇਤਾ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ, ਛੱਬੀ ਜਨਵਰੀ ਵਾਲੀ ਜਿਹੜੀ ਛਿਹੱਤਰਵੀਂ ਵਰਸ਼ਗੰਢ ਸੀ ਉਹਨਾਂ ਦੀ ਸੰਵਿਧਾਨ ਦੀ, ਉਹਦੇ ਤੇ ਇੱਕ ਸ਼ਰਾਰਤੀ ਤੱਤਵਾਂ ਨੇ ਆ ਕੇ ਇਸ ਮੂਰਤੀ ਦਾ ਖੰਡਨ, ਬਾਬਾ ਸਾਹਿਬ ਦੀ ਮੂਰਤੀ ਦਾ ਖੰਡਨ ਕੀਤਾ।
ਇੱਕ ਵਾਰੀ ਫੇਰ ਜਿਹੜੀ ਸਰਕਾਰ ਹੈ, ਅੱਤਵਾਦ ਨੂੰ ਜਿਹੜਾ ਬੜਾਵਾ ਦਿੰਦੀ ਪਈ ਹੈ। ਸਾਡੀਆਂ ਪੁਲਿਸ ਦੀਆਂ ਚੌਂਕੀਆਂ ਤੱਕ ਸੁਰੱਖਿਅਤ ਨਹੀਂ ਨੇ, ਉਹਨਾਂ ਤੇ ਹੈਂਡ ਗ੍ਰੇਨੇਡ ਦੇ ਹਮਲੇ ਹੁੰਦੇ ਪਏ ਨੇ। ਔਰ ਅੱਜ ਜਿਹੜਾ ਅਪਮਾਨ ਛਿਹੱਤਰਵੇਂ ਪੂਰੇ ਛਿਹੱਤਰ ਸਾਲ ਦੀ ਦੇ ਵਿੱਚ ਐਸੀ ਘਟਨਾ ਅੱਜ ਤੱਕ ਨਹੀਂ ਹੋਈ। ਆਮ ਆਦਮੀ ਪਾਰਟੀ ਸਰਕਾਰ ਸਾਰੇ ਫਰੰਟ ਤੇ ਫੇਲ ਹੋਈ ਹੈ। ਇਸ ਦੀ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਨ੍ਹਾਂ ਦੇ ਕਲਪ੍ਰਿਟ ਨੇ, ਉਹਨਾਂ ਨੂੰ ਬਹੁਤ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਔਰ ਇਹਦੇ ਤਾਰ ਜਿਹੜੇ ਨੇ ਬੜੀ ਦੂਰ ਤੱਕ ਜੁੜੇ ਹੋਏ ਨੇ, ਉਹਨਾਂ ਸਾਰਿਆਂ ਨੂੰ ਜਿਹੜੇ ਕਾਨੂੰਨ ਦੇ ਅੰਦਰ ਲੈ ਕੇ ਆਉਣਾ ਚਾਹੀਦਾ।
ਇਹ ਜ਼ਰੂਰ ਸੋਚੀ ਸਮਝੀ ਸਾਜ਼ਿਸ਼ ਆ। ਜਿਹੜੇ ਇਹ ਸ਼ਰਾਰਤੀ ਤੱਤਵ ਨੇ, ਇਹ ਹਿੰਦੁਸਤਾਨ ਦੇ ਵਿੱਚ ਅਰਾਜਕਤਾ ਫੈਲਾਉਣ ਵਾਲੇ ਨੇ।
ਸੋ ਅਸੀਂ ਮੰਗ ਕਰਦੇ ਹਾਂ, ਜਿਵੇਂ ਗਿੱਲ ਸਾਹਿਬ ਨੇ ਵੀ ਮੰਗ ਕੀਤੀ ਵੀ ਕੇਂਦਰੀ ਏਜੰਸੀ ਸੀਬੀਆਈ ਦੁਆਰਾ ਇਹਦੀ ਜਾਂਚ ਕੀਤੀ ਜਾਏ ਔਰ ਇਹ ਜਿਹੜੇ ਵੀ ਲੋਕ ਇਹਦੇ ਵਿੱਚ ਸ਼ਾਮਲ ਨੇ, ਉਹਨਾਂ ਸਾਰਿਆਂ ਨੂੰ ਕੜੀ ਤੋਂ ਕੜੀ ਸਜ਼ਾ
ਇਹਨਾਂ ਨੂੰ ਲੱਗਦਾ ਕਿ ਅਸੀਂ ਇਹ ਕੰਮ ਕਰਾਂਗੇ, ਪੂਰੇ ਹਿੰਦੁਸਤਾਨ 'ਚ ਸ਼ਾਂਤੀ ਭੰਗ ਹੋਏਗੀ। ਅਸੀਂ ਆਪਣੇ ਗ੍ਰਹਿ ਮੰਤਰੀ ਜੀ ਅੱਗੇ ਡਿਮਾਂਡ ਕਰਾਂਗੇ ਇਹਦੀ ਸੀਬੀਆਈ ਜਾਂਚ ਕਰਾਈ ਜਾਏ ਕਿ
ਸਰ,
ਦਿੱਤੀ ਜਾਵੇ।
ਕਿਹੜੀਆਂ ਏਜੰਸੀਆਂ।
ਜਿਵੇਂ ਕੱਲ ਵੀ ਦੇਖਿਆ।